ਹਾਂਜੀ, ਸਤਿ ਸ਼੍ਰੀ ਅਕਾਲ ਜੀ। ਨਿਊ ਅਰਾਈਵਲ ਆਈ ਹੈ ਜੀ। ਦੇਖਿਓ ਕਿੰਨੇ ਪਿਆਰੇ ਵਰਕ ਦੇ ਵਿੱਚ, ਧਾਗੇ ਦੇ ਕੰਮ ਦੇ ਵਿੱਚ ਕਿੰਨਾ ਯੂਨੀਕ ਕੰਮ ਹੈ ਜੀ। ਦੇਖੋ ਕਿੰਨਾ ਬੁਟੀਕ ਦਾ ਸੋਹਣਾ ਸੋਹਣਾ ਸੂਟ ਬਣ ਗਿਆ ਜੀ।
ਬਾਟਮ ਤੇ ਵਰਕ।
ਫੁੱਲ ਫਰੰਟ ਹੈ ਜੀ, ਨਾਲ ਇਦਾਂ ਆਏਗਾ ਜੀ ਚਨੌਨ ਦਾ ਦੁਪੱਟਾ, ਬਹੁਤ ਹੀ ਪਿਆਰਾ ਦੁਪੱਟਾ ਆਏਗਾ ਜੀ। ਨਾਲ ਇਹਦੇ ਆਏਗਾ ਜੀ ਸਲਵਾਰ ਦੇ ਪੌਂਚੇ ਤੇ ਕਢਾਈ। ਦੇਖੋ ਜੀ, ਸਲਵਾਰ ਦੇ ਪੌਂਚੇ ਤੇ ਵੀ ਕਢਾਈ ਹੈ ਜੀ, ਨਾਲ ਇਦਾਂ ਘੇਰੇ ਤੇ ਵਰਕ ਹੈ, ਫੁੱਲ ਫਰੰਟ ਤੇ ਪ੍ਰਿੰਟ ਆਏਗਾ, ਨਾਲ ਚਨੌਨ ਦਾ ਦੁਪੱਟਾ। ਬਹੁਤ ਹੀ ਯੂਨੀਕ ਪੈਟਰਨ ਹੈ ਜੀ। ਇਹਦੇ ਵਿੱਚ ਹੀ ਤਿੰਨ ਕਲਰ ਆਣਗੇ ਜੀ, ਤਿੰਨ ਕਲਰ, ਤਿੰਨੋਂ ਦੇ ਤਿੰਨ ਹੀ ਬਹੁਤ ਸ਼ਾਨਦਾਰ ਹੈ ਜੀ। ਦੇਖੋ ਜੀ, ਕੱਲੇ ਕੱਲੇ ਡਿਜ਼ਾਈਨ ਦੀ ਲੁੱਕ ਦੀ ਬਹੁਤ ਹੀ ਪਿਆਰੀ ਲੁੱਕ ਆਏਗੀ ਜੀ। ਡਿਜ਼ਾਈਨਰ ਸਲਵਾਰ ਦੇ ਪੌਂਚੇ ਤੇ ਕਢਾਈ ਹੈ ਜੀ, ਨਾਲ ਆਏਗਾ ਜੀ ਇਸ ਤਰੀਕੇ ਚਨੌਨ ਦਾ ਦੁਪੱਟਾ। ਕਲਰ ਕਨਸੈਪਟ ਬਹੁਤ ਹੀ ਸੋਹਣੇ ਹੈ ਜੀ। ਲੋ ਜੀ, ਨੈਕਸਟ ਆ ਗਿਆ ਜੀ ਵਾਈਨ ਕਲਰ। ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ WhatsApp ਤੇ ਭੇਜ ਸਕਦੇ ਹੋ ਜੀ। ਸਾਡਾ ਨੰਬਰ ਨੋਟ ਕਰ ਲਓ ਜੀ, 9501020305। ਟਵਿੰਕਲ, ਉਹ ਫੜਾਈ ਜਰਾ। ਮੈਂ ਤੁਹਾਨੂੰ ਸਕਰੀਨਸ਼ਾਟ, ਵੀਡੀਓ ਦਿਖਾਣਾ ਜੀ, ਤੁਸੀਂ ਸਕਰੀਨਸ਼ਾਟ ਲੈ ਲਿਓ। ਆਹ ਸਲਵਾਰ ਦੇ ਪੌਂਚੇ ਤੇ ਕਢਾਈ ਆਏਗੀ ਜੀ। ਆਹ ਦੇਖੋ ਜੀ, ਪੇਮੈਂਟ ਕਰਨ ਲਈ ਤੁਸੀਂ ਸਾਡਾ ਸਕਰੀਨਸ਼ਾਟ ਲੈ ਲਓ ਜੀ। ਇਸ ਨੰਬਰ ਤੇ ਤੁਸੀਂ ਸਕਰੀਨਸ਼ਾਟ, ਜਿਹੜਾ ਪੇਮੈਂਟ ਕਰਨੀ ਹੈ, ਇੰਸਟਾਗ੍ਰਾਮ, ਫੇਸਬੁੱਕ ਆਈਡੀ, ਸਾਡਾ ਐਡਰੈਸ ਨੋਟ ਕਰ ਲਓ ਜੀ। ਬਾਕੀ ਤੁਸੀਂ ਸਾਡੀ ਸ਼ਾਪ ਤੇ ਵਿਜ਼ਿਟ ਕਰਕੇ ਦੇਖ ਸਕਦੇ ਹੋ। ਆਹ ਦੇਖੋ ਜੀ, ਅਕਾਊਂਟ ਨੰਬਰ। ਪ੍ਰਾਈਸਿੰਗ ਆਏਗੀ ਜੀ ਬਹੁਤ ਹੀ ਪਿਆਰੀ ਮਿੱਠੀ ਰੇਂਜ ਦੇ ਵਿੱਚ ਹੈ ਜੀ। ਇਹ ਵਾਲਾ ਹੈਗਾ ਜੀ 2600 ਰੁਪਏ ਇਹਦੀ MRP ਹੈ ਜੀ। ਆਫਰ ਦੇ ਵਿੱਚ ਹੈਗਾ ਜੀ 2260 ਰੁਪਏ ਦੀ ਰੇਂਜ ਜੀ। ਪੰਜਾਬ ਦੇ ਵਿੱਚ ਡਿਲੀਵਰੀ ਫ੍ਰੀ ਹੈ ਜੀ। ਕਿਸੇ ਵੀ ਜਗ੍ਹਾ ਤੇ ਬੈਠੇ ਹੋ, ਬਾਈ ਕੋਰੀਅਰ ਭੇਜ ਸਕਦੇ ਆ ਜੀ। 2260 ਰੁਪਏ ਦਾ ਪਏਗਾ ਜੀ। ਲਿਆਓ ਜੀ, ਨੈਕਸਟ ਆ ਗਿਆ ਜੀ। ਦੇਖੋ ਕਿੰਨਾ ਪਿਆਰਾ ਕਲਰ ਕੰਬੀਨੇਸ਼ਨ ਹੈ ਜੀ। ਲੁੱਕ ਬਹੁਤ ਹੀ ਪਿਆਰੀ ਆਏਗੀ ਜੀ। ਬਹੁਤ ਹੀ ਪਿਆਰਾ ਵਰਕ ਹੈ। ਚਨੌਨ ਦਾ ਦੁਪੱਟਾ ਆਏਗਾ ਜੀ ਡਬਲ ਸ਼ੇਡ ਦਾ, ਇਹਦਾ ਡਬਲ ਪੈਟਰਨ ਦੇ ਵਿੱਚ ਚਨੌਨ ਦਾ ਦੁਪੱਟਾ ਹੈ ਜੀ। ਬਹੁਤ ਹੀ ਸ਼ਾਨਦਾਰ ਪੀਸ ਹੈ ਜੀ। ਆ ਮੈਂ ਕਿਹਾ 2900 ਲੱਗਾ ਸੀ ਅੱਗੇ, 14D ਨਾਲ ਲੱਗਦਾ ਹੈ। ਹਾਂਜੀ, ਹਾਂਜੀ। ਲਓ ਜੀ, ਗਿਣ ਕੇ ਦੇਖੋ। ਦੇਖੋ ਜੀ, ਕਿੰਨਾ ਸਪੈਸ਼ਲ ਵਰਕ ਹੈ। ਇਹਦੇ ਕਲਰ ਆਏ ਜੀ ਤਿੰਨ, ਬਹੁਤ ਹੀ ਪਿਆਰੀ ਲੁੱਕ ਦੇ ਵਿੱਚ ਕਲਰ ਹੈ ਜੀ। ਦੇਖੋ ਜੀ, ਬਹੁਤ ਹੀ ਸ਼ਾਨਦਾਰ ਪੀਸ ਹੈ ਜੀ। ਅਗਲਾ ਕਲਰ ਆ ਗਿਆ ਜੀ ਗੋਲਡ ਕਲਰ। ਬਹੁਤ ਹੀ ਪਿਆਰੀ ਲੁੱਕ ਦੇ ਵਿੱਚ ਆਏਗਾ ਜੀ। ਦੇਖੋ, ਡਿਫਰੈਂਟ ਜਿਹਾ ਕੰਬੀਨੇਸ਼ਨ ਹੈ ਧਾਗੇ ਦੇ ਕੰਮ ਦੇ ਵਿੱਚ।
ਪ੍ਰਾਈਸਿੰਗ ਆਏਗੀ ਜੀ ਇਹਦੀ 2860 ਰੁਪਏ ਦੀ ਰੇਂਜ ਦੀ। ਧਾਗੇ ਦੇ ਕੰਮ ਦੇ ਵਿੱਚ। ਲਿਆਓ ਜੀ ਅੱਗੇ। ਲਓ ਜੀ, ਇਹ ਵਾਲਾ ਸਾਡਾ ਡਿਜ਼ਾਈਨ ਬਹੁਤ ਹੀ ਪਾਸ ਗਿਆ ਸੀਗਾ ਅੱਗੇ, ਬਹੁਤ ਹੀ ਵਧੀਆ ਰਿਸਪੌਂਸ ਮਿਲਿਆ, ਅਸੀਂ ਇਹਨੂੰ ਦੁਬਾਰਾ ਰਿਪੀਟ ਦੇ ਵਿੱਚ ਲੈ ਕੇ ਆਏ ਹਾਂ ਜੀ। ਦੇਖੋ ਜੀ, ਧਾਗੇ ਦੇ ਕੰਮ ਦੇ ਵਿੱਚ ਬਹੁਤ ਹੀ ਪਿਆਰੀ ਲੁੱਕ ਹੈ। ਨਾਲ ਇਸ ਤਰੀਕੇ ਦੁਪੱਟਾ ਆਏਗਾ ਜੀ, ਬਹੁਤ ਹੀ ਸ਼ਾਨਦਾਰ ਦੁਪੱਟਾ ਡਬਲ ਸ਼ੇਡ ਦੇ ਵਿੱਚ। ਪ੍ਰੋਪਰ ਜਿਹੜੀ ਬੁਟੀਕ ਦੀ ਲੁੱਕ ਆਏਗੀ ਜੀ। ਇਹਦੇ ਕਲਰ ਦੇਖੋ ਜੀ, ਕਿੰਨੇ ਪਿਆਰੇ ਪਿਆਰੇ ਆਏ ਆ ਜੀ। ਬਲੂ ਕਲਰ ਦਾ ਬਹੁਤ ਹੀ ਟ੍ਰੈਂਡ ਹੈ ਜੀ। 3060 ਰੁਪਏ ਦੀ ਰੇਂਜ ਜੀ। ਦੇਖੋ ਜੀ, ਕਿੰਨਾ ਸਪੈਸ਼ਲ ਵਰਕ ਹੈ। 3060 ਇਹਦੀ ਰੇਂਜ ਆਏਗੀ ਜੀ ਆਫਰ ਦੇ ਵਿੱਚ। ਬਾਕੀ ਤੁਸੀਂ ਸਾਡੀ ਸ਼ਾਪ ਤੇ ਵਿਜ਼ਿਟ ਕਰੋ, ਨਵੇਂ ਨਵੇਂ ਆਰਟੀਕਲ ਲੈਣ ਲਈ ਸਾਡਾ ਪੇਜ ਲਾਈਕ ਕਰ ਸਕਦੇ ਹੋ। ਬਹੁਤ ਹੀ ਪਿਆਰੀ ਲੁੱਕ ਹੈ। ਧਾਗੇ ਦੇ ਕੰਮ ਦੇ ਵਿੱਚ ਨਵੇਂ ਨਵੇਂ ਆਰਟੀਕਲ ਆਏ ਆ ਜੀ 3060 ਦੀ ਰੇਂਜ ਦੀ। ਦੁਪੱਟਾ ਕਨਸੈਪਟ ਵੀ ਬਹੁਤ ਸੋਹਣਾ ਹੈ। ਲਓ ਜੀ, ਇੱਕ ਆਹ ਦੇਖਿਓ ਜੀ, ਕਿੰਨਾ ਪਿਆਰਾ ਵਰਕ ਹੈ। ਕਲਰ ਵੀ ਬਹੁਤ ਹਟ ਕੇ ਆਇਆ ਜੀ ਆਹ ਵਾਲਾ। ਇਸ ਟਾਈਮ ਇਹ ਕਲਰ ਦਾ ਫੁੱਲ ਟ੍ਰੈਂਡ ਵੀ ਹੈ। ਪੈਨਲ ਵਰਕ ਆਏਗਾ ਜੀ, ਨਾਲ ਆਏਗਾ ਜੀ ਚਨੌਨ ਦਾ ਦੁਪੱਟਾ। ਚਨੌਨ ਦਾ ਦੁਪੱਟਾ, ਬਹੁਤ ਹੀ ਪਿਆਰੀ ਲੁੱਕ ਹੈ। ਇਹਨਾਂ ਦੇ ਕਲਰ ਆਣਗੇ ਜੀ ਬਹੁਤ ਹੀ ਪਿਆਰੇ ਪਿਆਰੇ। 2660 ਰੁਪਏ ਦੀ ਰੇਂਜ 'ਚ ਜੀ, ਘਰ ਬੈਠੇ ਹੀ ਮੰਗਾ ਸਕਦੇ ਹੋ। ਫ੍ਰੀ ਸ਼ਿਪਿੰਗ ਹੈ ਜੀ, ਕੋਈ ਚਾਰਜਿਸ ਐਕਸਟਰਾ ਨਹੀਂ ਹੈਗੇ ਪੰਜਾਬ ਦੇ ਵਿੱਚ। ਦੇਖੋ ਜੀ, ਲੁੱਕ ਬਹੁਤ ਸੋਹਣੀ ਆਏਗੀ ਜੀ। ਪ੍ਰੋਪਰ ਜਿਹੜੀ ਬੁਟੀਕ ਦੀ ਲੁੱਕ ਹੈ ਜੀ। ਕਲਰ ਕੰਬੀਨੇਸ਼ਨ ਬਹੁਤ ਹਟ ਕੇ ਨੇ। ਧਾਗੇ ਦੇ ਕੰਮ ਦੇ ਵਿੱਚ ਬਹੁਤ ਹੀ ਫਾਈਨ ਕੁਆਲਿਟੀ ਹੈ ਜੀ। ਜਦੋਂ ਵੀ ਤੁਸੀਂ ਇਹ ਆਰਡਰ ਕਰਨਾ ਜੀ, ਸਕਰੀਨਸ਼ਾਟ ਭੇਜ ਦੇਣਾ ਸਾਡੇ ਨੰਬਰ ਤੇ। ਤੁਹਾਨੂੰ ਨੰਬਰ ਅਸੀਂ ਦੱਸਤਾ ਜੀ, ਆਹ ਦੇਖੋ ਸਾਡਾ ਨੰਬਰ ਹੈ ਜੀ, ਨੋਟ ਕਰ ਲਓ। ਇਸ ਨੰਬਰ ਤੇ ਤੁਸੀਂ ਆਰਡਰ ਕਰਨਾ ਹੈ ਤੇ ਸਾਡਾ ਤੁਸੀਂ ਐਡਰੈਸ ਨੋਟ ਕਰ ਸਕਦੇ ਹੋ ਜੀ, ਫੁੱਲਾਂ ਵਾਲਾ ਚੌਂਕ, ਸ਼ੇਖਾ ਬਾਜ਼ਾਰ, ਜਲੰਧਰ ਦੇ ਵਿੱਚ ਸਾਡੀ ਸ਼ਾਪ ਹੈ। ਤੇ ਇਸ ਨੰਬਰ ਤੇ ਤੁਸੀਂ ਸਕਰੀਨਸ਼ਾਟ ਜਿਹੜਾ ਭੇਜਣਾ ਜੀ, ਤੁਹਾਨੂੰ ਵੈਸੇ ਅਸੀਂ WhatsApp ਤੇ ਵੀ ਭੇਜ ਦੇਵਾਂਗੇ। ਬਾਕੀ ਤੁਸੀਂ ਇਹਦਾ ਜਿੱਦਾਂ QR code ਦਾ ਤੁਸੀਂ ਸਕਰੀਨਸ਼ਾਟ ਲੈ ਲਓ, ਜਿੱਥੇ ਆਰਡਰ ਤੁਸੀਂ ਪੇਮੈਂਟ ਕਰਨੀ ਹੈ ਜੀ। 2660 ਰੁਪਏ ਦੀ ਰੇਂਜ ਦੀ ਨੈਚੁਰਲ ਜਿਹਾ ਡਿਜ਼ਾਈਨ ਹੈ। ਹੋਰ ਦੇਖੋ ਜੀ, ਕਿੰਨੇ ਸੋਹਣੇ ਸੋਹਣੇ ਆਏ ਆ ਜੀ। ਲਓ ਜੀ, ਇੱਕ ਤੁਹਾਨੂੰ ਆਰਟੀਕਲ ਦਿਖਾਉਣ ਲੱਗਿਆ ਜੀ, ਆਹ ਵਾਲਾ ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਗੁਲਾਟੀ ਕਲੋਥ ਹਾਊਸ ਜਲੰਧਰ ਦੇ ਵਿੱਚ ਆ ਜੀ ਸਾਡੀ ਸ਼ਾਪ।
ਦੇਖੋ ਜੀ, ਕਿੰਨੇ ਪਿਆਰੇ ਵਰਕ, ਕਿੰਨੇ ਪਿਆਰੇ ਡਿਜ਼ਾਈਨ, ਨਾਲ ਆਏਗਾ ਜੀ ਚਨੌਨ ਦਾ ਦੁਪੱਟਾ। ਪ੍ਰੋਪਰ ਜਿਹੜੀ ਡਿਜ਼ਾਈਨਰ ਲੁੱਕ ਆਏਗੀ ਜੀ ਇਹਦੀ 2660 ਰੁਪਏ ਦੀ ਰੇਂਜ ਦੀ। ਗਰਮੀਆਂ ਦੇ ਵਿੱਚ ਤੋਹਫੇ ਆ ਜੀ, ਵਿਦਆਊਟ ਲਾਈਨਿੰਗ ਸਟਿਚ ਹੋਣ ਵਾਲੇ ਪੀਸ ਹੈ। ਅੱਗੋਂ ਫੈਬਰਿਕ ਵੀ ਇਹੀ ਚੱਲਣਾ ਹੁਣ, ਤੇ ਜਿਹੜੇ ਦੁਪੱਟੇ ਆਣਗੇ ਚਨੌਨ ਦੇ ਆਣਗੇ, ਕਿਉਂਕਿ ਸਾਡੀ ਭੈਣਾਂ ਦੀ ਡਿਮਾਂਡ ਹੁੰਦੀ ਸੀ ਕਿ ਸਾਨੂੰ ਚਨੌਨ ਦੇ ਦੁਪੱਟੇ ਚਾਹੀਦੇ ਆ। ਅੱਗੇ ਜਿਵੇਂ ਕਾਟਨ ਦੇ ਦੁਪੱਟੇ ਆਉਂਦੇ ਸੀ, ਹੁਣ ਸਪੈਸ਼ਲੀ ਅਸੀਂ ਆਰਡਰ ਤੇ ਜਿਹੜੇ ਚਨੌਨ ਦੇ ਦੁਪੱਟੇ ਲਗਵਾਏ ਆ ਜੀ। ਦੇਖੋ ਜੀ, ਜੋ ਕਸਟਮਰ ਦੀ ਡਿਮਾਂਡ ਹੈ, ਅਸੀਂ ਡਿਮਾਂਡ ਨੂੰ ਪੂਰਾ ਕਰਦੇ ਹੋਏ ਉਹੀ ਚੀਜ਼ ਬਣਵਾਉਂਦੇ ਆ ਜੀ। ਆ ਦੇਖੋ ਕਿੰਨੀ ਪਿਆਰੀ ਲੁੱਕ ਹੈ, ਪ੍ਰੋਪਰ ਜਿਹੜੀ ਇਹਦੀ ਡਿਜ਼ਾਈਨਿੰਗ ਹੈ ਬਹੁਤ ਹੀ ਸ਼ਾਨਦਾਰ ਹੈ, ਕਲਰ ਕੰਬੀਨੇਸ਼ਨ ਬਹੁਤ ਹੀ ਪਿਆਰੇ ਆ। 100% ਤੁਹਾਨੂੰ ਸਾਡੀ ਜਿਹੜੀ ਇਹ ਵੈਰਾਈਟੀ ਹੈ ਬਹੁਤ ਹੀ ਪਸੰਦ ਆਏਗੀ ਜੀ ਆਹ ਵਾਲੀ ਚਨੌਨ ਦੇ ਦੁਪੱਟੇ ਦੇ ਨਾਲ। ਉੱਪਰ ਨੋਟ ਦਾ ਕੰਮ ਕੀਤਾ ਹੋਇਆ ਜੀ ਇਹਦੇ ਵਿੱਚ, ਸਲਵਾਰ ਦੇ ਪੌਂਚੇ ਦੇ। ਦੇਖੋ ਜੀ, ਹਾਈ ਕਲਾਸ ਕਲਰ ਕੰਬੀਨੇਸ਼ਨ ਦੇ ਵਿੱਚ। ਲਓ ਜੀ, ਇੱਕ ਆਹ ਆ ਗਿਆ ਜੀ, ਦੇਖੋ ਪਰਪਲ ਦੇ ਵਿੱਚ ਜੀ। ਦੇਖੋ ਜੀ, ਸਲਵਾਰ ਦੇ ਪੌਂਚੇ ਤੇ ਵੀ ਕਢਾਈ ਹੈ ਜੀ, ਇਹਦੇ ਸਲਵਾਰ ਦੇ ਪੌਂਚੇ ਤੇ ਕਢਾਈ ਆਏਗੀ। ਦੇਖੋ, ਨਾਲ ਦੁਪੱਟੇ ਦੇ ਵਰਕ ਹੈ ਜੀ, ਪ੍ਰੋਪਰ ਜਿਹੜਾ ਥ੍ਰੈਡ ਦਾ ਵਰਕ ਕੀਤਾ ਹੋਇਆ ਜੀ ਇਹਦੇ ਉੱਤੇ। ਕਿੰਨਾ ਪਿਆਰੀ ਲੁੱਕ ਦਾ ਕਲਰ ਆ, ਤੁਸੀਂ ਕੰਬੀਨੇਸ਼ਨ ਦੇਖ ਸਕਦੇ ਹੋ। ਧਾਗੇ ਦੇ ਕੰਮ ਦੇ ਵਿੱਚ ਪਰਪਲ ਕਲਰ ਆ ਗਿਆ ਜੀ, ਇੱਕ ਆ ਰੋਜ਼ ਪਿੰਕ ਕਲਰ ਆ। ਦੁਪੱਟੇ ਤੇ ਵੀ ਵਰਕ ਬਹੁਤ ਹੀ ਪਿਆਰਾ ਕੀਤਾ ਹੋਇਆ, ਦੁਪੱਟੇ ਦੇ ਪੱਲੇ ਬਣੇ ਹੋਏ ਆ ਜੀ ਬਹੁਤ ਹੀ ਪਿਆਰੇ। ਕੱਲੇ ਕੱਲੇ ਡਿਜ਼ਾਈਨ, ਕੱਲੇ ਕੱਲੇ ਪੈਟਰਨ ਇਹਦੀ ਹਟ ਕੇ ਲੁੱਕ ਦੇ ਵਿੱਚ ਆ ਜੀ। ਵਿਦ ਸ਼ਿਪਿੰਗ ਰੇਟ ਤੁਹਾਨੂੰ ਦੱਸਾਂਗੇ ਜੀ ਇਹਦਾ 2760 ਰੁਪਏ ਦੀ ਰੇਂਜ ਜੀ। 2760 ਰੁਪਏ ਦੀ ਰੇਂਜ ਜੀ। ਬਹੁਤ ਹੀ ਰੇਅਰ ਇਹ ਵਾਲੇ ਪੀਸ ਮਿਲਦੇ ਆ ਜੀ, ਆਹ ਵਾਲੇ ਬਹੁਤ ਹੀ ਘੱਟ ਮਿਲਦੇ ਆ ਜੀ। ਓਰੀਜਨਲ ਜਿਹੜੀ ਰਾਮਟੈਕਸ ਦੀ ਕਲੈਕਸ਼ਨ ਹੈ ਆਹ ਵਾਲੀ, ਨਾਲ ਇਦਾਂ ਆਏਗਾ ਜੀ ਸਲਵਾਰ ਦੇ ਪੌਂਚੇ ਤੇ ਕਢਾਈ, 2760 ਰੁਪਏ ਦੀ ਰੇਂਜ ਜੀ। ਲਓ ਜੀ, ਇੱਕ ਆਹ ਪੀਸ ਦੇਖਣਾ ਸਾਡਾ, ਬਹੁਤ ਹੀ ਪਿਆਰੀ ਲੁੱਕ ਦਾ ਆਏਗਾ ਜੀ, ਘੇਰਾ ਨਾਲ ਫੁੱਲ ਫਰੰਟ। ਜਿੱਦਾਂ ਇਹ ਵਾਲਾ ਪ੍ਰਿੰਟ ਬਹੁਤ ਚੱਲ ਰਿਹਾ ਜੀ, ਇਹ ਇਦਾਂ ਲੱਗੇਗਾ ਜਿੱਦਾਂ ਕਢਾਈ ਕੀਤੀ ਹੁੰਦੀ ਹੈ। ਕਲਰ ਦੇਖਿਓ ਜੀ ਇਹਦੇ ਕਿੰਨੇ ਪਿਆਰੇ ਪਿਆਰੇ ਆਏ ਆ ਜੀ। ਬਹੁਤ ਹੀ ਸ਼ਾਨਦਾਰ ਕਲਰ ਲੁੱਕ ਹੈ ਜੀ। ਜੇ ਤੁਸੀਂ ਵੀਡੀਓ ਨੂੰ ਫੁੱਲ ਦੇਖਿਆ ਹੋਊਗਾ, ਤੁਹਾਨੂੰ ਮਜ਼ਾ ਆਇਆ ਹੋਊਗਾ ਕਿ ਇੰਨੇ ਡਿਫਰੈਂਟ ਲੁੱਕ ਦੇ ਕਲਰ, ਇੰਨੇ ਡਿਜ਼ਾਈਨਰ ਪੀਸ। ਸਾਡੇ ਕੋਲ ਰੋਜ਼ ਹੀ ਨਵੀਂ ਨਵੀਂ ਕਲੈਕਸ਼ਨ ਆਉਂਦੀ ਹੈ ਜੀ। ਆਹ ਵਾਲੀ ਪੇਜ ਨੂੰ ਇੱਕ ਵਾਰੀ ਲਾਈਕ ਜ਼ਰੂਰ ਕਰ ਲਿਓ ਜੀ, ਕਿਉਂਕਿ ਤੁਹਾਡਾ ਹੀ ਫਾਇਦਾ ਆ ਜੀ। ਇੰਨੇ ਪਿਆਰੇ ਡਿਜ਼ਾਈਨ, ਘੇਰਾ ਦੇਖੋ ਜੀ ਕਿੰਨਾ ਸਪੈਸ਼ਲ ਆ, ਨਾਲ ਆ ਸਲਵਾਰ ਦੇ ਪੌਂਚੇ ਤੇ ਕਢਾਈ ਆਏਗੀ ਜੀ, ਦੁਪੱਟਾ ਆਏਗਾ ਜੀ ਚਨੌਨ ਦਾ।
ਪ੍ਰਾਈਸਿੰਗ ਹੈਗੀ 2360 ਰੁਪਏ ਦੀ ਰੇਂਜ ਜੀ। ਲਓ ਜੀ, ਘੇਰਾ ਡਿਜ਼ਾਈਨ ਬਹੁਤ ਹੀ ਸੋਹਣਾ ਹੈ ਜੀ ਇਹਦਾ, 2460 ਰੁਪਏ ਦੀ ਰੇਂਜ। ਨਾਲ ਇਹਦੇ ਹੈਂਡ ਪੇਂਟ ਦੇ ਦੁਪੱਟਾ ਆਏਗਾ ਜੀ। ਪ੍ਰੋਪਰ ਜਿਹੜੀ ਲੁੱਕ ਬੁਟੀਕ ਦੀ ਆਏਗੀ ਜੀ। ਦੋ ਕਲਰ ਹੈ ਜੀ, ਇੱਕ ਹੈਗਾ ਜੀ ਸਕਿਨ ਕਲਰ, ਇੱਕ ਹੈਗਾ ਜੀ ਗ੍ਰੇ ਕਲਰ। ਦੋਨੋਂ ਹੀ ਸ਼ਾਨਦਾਰ ਪੀਸ ਹੈ। ਲਓ ਜੀ, ਇੱਕ ਆਹ ਤੁਹਾਨੂੰ ਪੀਸ ਦਿਖਾਣ ਲੱਗੇ ਆ ਜੀ। ਬਹੁਤ ਹੀ ਇਹਦੀ ਰਾਇਲ ਲੁੱਕ ਦੇ ਵਿੱਚ ਪੀਸ ਆ ਵਾਲਾ, ਹਰ ਵੇਲੇ ਡਿਮਾਂਡ ਰਹਿੰਦੀ ਹੈ ਜੀ ਇਹਦੀ। ਘੇਰਾ ਕਨਸੈਪਟ ਬਹੁਤ ਹੀ ਸੋਹਣਾ ਹੈ ਜੀ। ਨਾਲ ਇਹਦੇ ਆ ਗਿਆ ਜੀ ਸਲਵਾਰ ਦੇ ਪੌਂਚੇ ਤੇ ਕਢਾਈ, ਸਲਵਾਰ ਦੇ ਪੌਂਚੇ ਤੇ ਕਢਾਈ ਸੇਮ ਹੀ ਹੈ। 2960 ਰੁਪਏ ਦੀ ਰੇਂਜ ਜੀ, 2960 ਰੁਪਏ ਦੀ ਰੇਂਜ ਜੀ। ਟ੍ਰਿਪਲ ਸ਼ੇਡ ਦੁਪੱਟਾ ਹੈ ਇਹਦਾ, ਦੁਪੱਟੇ ਤੇ ਵਿੱਚ ਪੈਚ ਵਰਕ ਕੀਤਾ ਹੋਇਆ ਜੀ, ਸੇਮ ਹੀ ਹੈ। ਆਹ ਵਾਲਾ ਦਿਖਾ ਦਿਓ, ਆਹ ਦੇਖੋ ਇੱਧਰ ਸੀ ਮੋਰ ਪੰਖੀਆਂ ਵਾਲਾ ਨਾਲ ਦਾ, ਨਾਲ ਦਾ, ਨਾਲ ਦਾ ਚਾਚਾ ਜੀ, ਆਹ ਵਾਲਾ। ਇੱਕ ਆਹ ਪੀਸ ਜ਼ਰੂਰ ਦੇਖਿਓ ਸਾਡਾ। ਇਹ ਵਾਲੇ ਪੀਸ ਦੀ ਇੰਨੀ ਡਿਮਾਂਡ ਰਹੀ ਹੈ ਜੀ ਕਿ ਕਸਟਮਰ ਸਾਡਾ ਫੋਟੋ ਲੈ ਕੇ ਆਂਦਾ ਸੀ, ਪੀਸ ਨਹੀਂ ਮਿਲਦਾ ਸੀ ਆਹ ਵਾਲਾ। ਬਟ ਹੁਣ ਰੀਸਟਾਕ ਦੇ ਵਿੱਚ ਅਸੀਂ ਕੀਤੇ ਆ। ਫੁੱਲ ਫਰੰਟ ਦੇਖੋ ਜੀ, ਕਿੰਨਾ ਪਿਆਰਾ ਪੈਚ ਵਰਕ, ਦੁਪੱਟੇ ਦੇ ਵਿੱਚ ਕਾਰਨਰ ਬਣੇ ਹੋਏ ਆ ਜੀ। ਇਦਾਂ ਸਲਵਾਰ ਦੇ ਪੌਂਚੇ ਤੇ ਕਢਾਈ ਆਊਗੀ ਜੀ। 2760 ਰੁਪਏ ਦੀ ਰੇਂਜ ਜੀ। ਇੱਕ ਆ ਗਿਆ ਜੀ ਇਹਦੇ ਵਿੱਚ ਹੀ ਵਾਈਨ ਕਲਰ, ਪਰਪਲ ਕਲਰ। ਦੇਖੋ ਜੀ, ਦੁਪੱਟੇ ਤੇ ਹੈਂਡ ਪੇਂਟ ਕੀਤਾ ਹੋਇਆ ਜੀ ਪੂਰਾ ਪ੍ਰੋਪਰ। ਬਹੁਤ ਹੀ ਇਹਦਾ ਜਿਹੜਾ ਕਨਸੈਪਟ ਬਹੁਤ ਹੀ ਸੋਹਣਾ ਹੈ ਜੀ ਇਹਦਾ। ਦੇਖੋ ਜੀ, ਪੂਰੀ ਡਿਮਾਂਡ ਰਹੇਗੀ ਜੀ ਇਹਦੀ ਸੂਟ ਦੀ। ਲਓ ਜੀ, ਨੈਕਸਟ ਆ ਗਿਆ ਜੀ ਬਲੈਕ ਕਲਰ, ਪੱਲੇ ਤੇ ਵੀ ਇਹਦੇ ਕਢਾਈ ਕੀਤੀ ਹੋਈ ਹੈ ਜੀ, ਪ੍ਰੋਪਰ ਜਿਹੜੀ ਡਿਜ਼ਾਈਨਰ ਲੁੱਕ ਆਏਗੀ। ਆਹ ਦੇਖੋ ਜੀ, ਸਲਵਾਰ ਦੇ ਪੌਂਚੇ ਤੇ ਵੀ ਕਢਾਈ। ਦੇਖੋ ਜੀ, ਪ੍ਰੋਪਰ ਜਿਹੜੀ ਸ਼ਾਨਦਾਰ ਲੁੱਕ ਆਏਗੀ ਇਹਦੀ। ਕੁਝ ਖਾਸ ਚੀਜ਼ਾਂ ਦੇ ਨਾਲ ਤੁਹਾਡੇ ਲਈ ਅਸੀਂ ਸਦਾ ਹੀ ਤੁਹਾਡੇ ਲਈ ਜਿਹੜੀ ਨਵੀਆਂ ਨਵੀਆਂ ਚੀਜ਼ਾਂ ਲੈ ਕੇ ਆਉਂਦੇ ਹਾਂ ਜੀ। 2760 ਰੁਪਏ ਦੀ ਰੇਂਜ ਜੀ। ਇਹਦੇ ਵੀ ਸਲਵਾਰ ਦੇ ਪੌਂਚੇ ਤੇ ਕਢਾਈ ਆਊਗੀ ਜੀ, 2760 ਰੁਪਏ ਦੀ ਰੇਂਜ ਦੀ। ਹੋਰ ਵੀ ਤੁਸੀਂ ਨਵੇਂ ਡਿਜ਼ਾਈਨ ਦੇਖਣੇ, ਸਾਡਾ ਪੇਜ ਲਾਈਕ ਕਰੋ। ਧੰਨਵਾਦ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰੋ।